ਸਾਹਮਣੇ ਪਕੌੜੇ ਪਕੌੜੇ ਆ।
ਇੱਧਰ ਪਕੌੜੇ ਆ। ਲਓ ਵੀ ਆਪਾਂ ਇੱਧਰ ਨੂੰ ਚੱਲਦੇ ਆ ਤੇ ਰਵੀ ਨੂੰ ਨਾਲ ਲੈ ਕੇ ਚੱਲਦੇ ਆ। ਇਹਨੂੰ ਲੰਗਰ ਵਾਲੇ ਜਾਣਨ ਵੀ ਲੱਗੇ ਹੁਣ, ਇਹਦੀ ਸਿਫਾਰਸ਼
ਉਹਨੇ ਗੁੱਟੋਂ ਫੜ ਲੈਣਾ ਭਾਜੀ, ਹੋਰ ਕਿਹਨੂੰ ਚੱਕ ਲੂ।
ਦੀ ਜੇਬ ਚੈੱਕ ਕਰੋ, ਪੈਸੇ ਨਿਕਲਣਗੇ।
ਇਹਨੇ ਭਾਰ ਚੱਕੀ ਆ।
ਹੈ
ਉਹ ਇਹ ਤਾਂ ਜੇਬੀ ਵੀ ਪਾੜ ਗਈ, ਦੇਖ ਲਾ।
ਭਰ ਭਰ ਕੇ।
ਭਾਰ ਨਾਲ ਜੇਬੀ ਵੀ ਪਾੜ ਗਈ।
ਸਾਡੇ ਬੱਬੂ ਮਾਨ ਸਾਹਿਬ ਵੀ ਪਹੁੰਚ ਗਏ। ਬੱਬੂ ਮਾਨ ਸਾਹਿਬ ਪਹੁੰਚ ਗਏ ਇੱਧਰ, ਜਸ਼ਨ ਵੀ ਪਹੁੰਚ ਗਿਆ। ਜਸ਼ਨ, ਕੀ ਹਾਲ ਚਾਲ ਹੈ?
ਵਧੀਆ ਵਧੀਆ ਜਨਾਬ।
ਮਣੀ ਮਣੀ ਆ ਦੇਖ, ਅਜੇ ਉੱਥੇ ਹੀ ਖੜੇ ਆ ਜਿੱਥੇ ਪਹਿਲਾਂ ਖੜੇ ਸੀ, ਹਨਾ ਜਸ਼ਨ?
ਕੀ ਲੱਗਦੇ ਆ। ਪਹਿਲਾਂ ਖੜੇ ਆ।
ਆ ਦੇਖ ਲੈ।
ਚੌਥਾ ਪੰਜਵਾਂ ਲੰਗਰ ਆ ਗਿਆ।
ਲਓ ਜੀ, ਇੱਕ ਬੰਦਾ ਹੋਰ ਮਿਲ ਗਿਆ ਸਾਨੂੰ, ਰਵੀ। ਕੀ ਹਾਲ ਚਾਲ ਆ ਬਾਈ?
ਵਾਹ ਵਧੀਆ, ਤੁਸੀਂ ਸੁਣਾਓ ਭਾਜੀ, ਕੀ ਹਾਲ ਆ?
ਵਧੀਆ, ਘੈਂਟ।
ਤੁਸੀਂ ਦੱਸੋ ਕਿਹੜੀ ਕਿਹੜੀ ਲਾਈਨ ਲੰਗਰ ਛਕ ਲਿਆ ਤੁਸੀਂ ਭਾਜੀ?
ਅਸੀਂ ਬਾਈ ਹਜੇ ਐਂਟਰੀ ਹੋਏ ਆ ਤੇ
ਸਾਨੂੰ ਸਵੇਰ ਦਾ ਛੱਡਿਆ, ਤੁਸੀਂ ਦੱਸੋ ਕਿੱਥੇ ਕੀ ਕੀ ਆ?
ਸਾਨੂੰ ਪਤਾ ਨਹੀਂ ਕਿੱਥੇ ਕੀ ਕੀ ਆ, ਸਾਨੂੰ ਦੱਸੀ।
ਮੈਂ ਤਾਂ ਹੁਣੇ ਆਇਆ ਭਾਈ, ਤੁਸੀਂ ਨੇ ਮੈਂ ਤੁਹਾਨੂੰ ਦੋ ਵਾਰੀ ਲਾਈਨ 'ਚ ਦੇਖ ਲਿਆ।
ਨਹੀਂ ਨਹੀਂ ਰਵੀ ਮੈਂ। ਲਓ ਜੀ ਮਿੱਤਰੋ, ਅੱਜ ਤੁਹਾਨੂੰ ਅਸੀਂ Southall ਦਾ nagar kirtan ਦਿਖਾਉਣੇ ਆ ਤੇ ਮੇਰੇ ਨਾਲ ਮੇਰਾ ਯਾਰ ਸੁਖਮਨ, ਹਨਾ ਬਾਈ? ਤੇ ਸਾਡਾ ਯੂਕੇ ਦੇ ਵਿੱਚ ਪਹਿਲਾ nagar kirtan ਹੈ ਨਾ।
ਕਹਿੰਦੇ Southall ਗੜ੍ਹ ਮੰਨਿਆ ਜਾਂਦਾ ਪੰਜਾਬੀਆਂ ਦਾ।
ਹਾਂ, ਤੇ Southall ਦੇ ਵਿੱਚ ਅੱਜ ਚੱਲੇ ਆਂਗੇ ਤੇ ਅਸੀਂ ਥੋੜਾ ਜਿਹਾ ਸਾਈਡ ਤੇ ਰਹਿੰਦੇ ਹਾਂ, ਇੱਥੋਂ 10 ਕੁ ਮਿੰਟਾਂ ਦਾ ਰਸਤਾ ਹੈਗਾ ਤੇ ਜਾ ਕੇ ਫਿਰ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ nagar kirtan ਦੇ ਤੇ ਸਾਰਾ ਮਾਹੌਲ ਦਿਖਾਵਾਂਗੇ, ਕਿਉਂਕਿ ਜਿਹੜਾ Southall ਆ, ਮੈਨੂੰ ਲੱਗਦੀ Southall ਨੂੰ ਸਾਰੇ ਮਿੰਨੀ ਪੰਜਾਬ ਹੀ ਕਹਿੰਦੇ ਹਨਾ ਸੁਖਮਨ?
ਹਾਂ, ਮਿੰਨੀ ਪੰਜਾਬ।
ਤੇ ਮਿੰਨੀ ਪੰਜਾਬ ਹੀ ਆ, ਸਾਰੇ ਪੰਜਾਬੀ ਆ। ਤੇ ਬਾਕੀ ਚੱਲ ਕੇ ਦਿਖਾਉਣੇ ਆ ਤੁਹਾਨੂੰ ਕੀ ਮਾਹੌਲ ਆ, ਬਣੇ ਰਹੋ ਅੱਜ ਸਾਡੇ ਨਾਲ। ਲਓ ਜੀ ਮਿੱਤਰੋ, ਇੱਕ ਯਾਰ ਬੇਲੀ ਹੋਰ ਆ ਗਿਆ, ਇੰਦਰਵੀਰ ਸਿੰਘ, ਹਨਾ?
ਖਾਲਸਾ ਰੱਖਦੇ ਹੋ। ਹਾਂ, ਹੋਰ
ਤੇ ਪਹਿਲਾਂ ਵੀ ਬਾਈ ਨਾਲ ਵੀਡੀਓ ਦੇਖੀ ਹੋਣੀ ਆ। ਕੀ ਹਾਲ ਚਾਲ ਆ ਬਾਈ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਤੇ ਅੱਜ ਮੈਂ ਪਹਿਲਾਂ ਦੱਸ ਕੇ ਹਟਿਆ, ਮੈਂ ਕਿਹਾ ਬਾਈ ਅੱਜ Southall ਦੇ ਵਿੱਚ ਸਾਰੇ ਰੰਗ ਬਰੰਗੇ ਪੱਗਾਂ ਵਾਲੇ ਮਿਲਣਗੇ, ਹਨਾ?
ਹਾਂ,
ਤੇ ਤਿੰਨ ਜਾਣੇ ਤਾਂ ਅਸੀਂ ਹੋ ਗਏ ਨਾਲ, ਸੁਖਮਨ ਬਾਈ, ਇੰਦਰ ਤੇ ਮੈਂ। ਤੇ ਹਾਂ, ਬਾਕੀ ਬੰਦੇ ਹੋਰ ਵੀ ਤੁਹਾਨੂੰ ਮਿਲਾਉਣੇ ਅੱਗੇ ਚੱਲ ਕੇ।
ਬਾਕੀ ਬੰਦੇ ਵੇਟ ਕਰਨ ਦੇ ਗਾੜੀ ਫੁੱਲ ਵੇਟ ਕਰ।
ਤੇ ਅੱਜ ਰੰਗ ਮੇਲਾ ਪੂਰਾ ਦਿਖਾਉਣਾ ਹੈਗਾ nagar kirtan ਦੇ, ਨਾਲੇ ਦਰਸ਼ਨ ਕਰਾਵਾਂਗੇ ਤੁਹਾਨੂੰ, ਤੇ ਬਣੇ ਰਹੋ ਨਾਲ। ਆ ਬਾਪੂ ਦੀ ਟੌਰ ਵੀ ਵੱਖਰੀ ਆ, ਦੇਖੋ ਖੂੰਡੀ ਫੜੀ ਆ ਹੱਥ 'ਚ, ਚਿੱਟਾ ਕੁੜਤਾ ਪਜਾਮਾ ਪਾਇਆ। Welcome to Southall.
ਪਹਿਲਾ ਗੁਰਦੁਆਰਾ ਸਾਹਿਬ ਆ ਗਿਆ।
ਹਾਂ, ਉਹ ਗੁਰੂ ਘਰ ਆ ਗਿਆ ਤੇ Southall 'ਚ ਐਂਟਰ ਕਰ ਗਏ, ਹਨਾ ਬਾਈ?
ਹੂੰ, ਹੁਣ ਤੇ ਸ਼ੁਰੂ ਹੋ ਗਿਆ Southall.
ਐਂਟਰੀ ਹੋ ਗਈ Southall 'ਚ। ਹਾਂ, ਤੇ ਹੁਣ ਅੱਗੇ ਚੱਲ ਕੇ ਦੇਖਦੇ ਆ ਕੀ ਮਾਹੌਲ ਆ। ਲਓ ਜੀ, ਆਜੋ ਕਰਾਈਏ ਤੁਹਾਨੂੰ ਦਰਸ਼ਨ। ਤੇ ਪਹੁੰਚ ਗਏ Southall. ਦੇਖੋ ਇੱਥੇ ਤੁਹਾਨੂੰ ਸਾਰੇ ਭਰਾ ਪੱਗਾਂ ਵਾਲੇ ਮਿਲਣਗੇ, ਹਨਾ? ਤੇ ਪੰਜਾਬੀ ਮਿਲਣਗੇ ਸਾਰੇ, ਜਿੰਨੇ ਵੀ ਵੱਧ ਤੋਂ ਵੱਧ। ਜਿਹੜਾ ਕਹਿੰਦੇ ਹੁੰਦੇ ਆ ਨਾ ਵੀ ਮਿੰਨੀ ਪੰਜਾਬ, ਅੱਜ ਤੁਹਾਨੂੰ ਪਤਾ ਲੱਗੂਗਾ ਵੀ ਇੱਥੇ ਆ ਕੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਤੁਸੀਂ London ਦੇ ਵਿੱਚ ਫਿਰਦੇ ਹੋ, ਹਨਾ ਇੰਦਰ? ਮੈਂ ਤੇ ਇੱਥੇ ਆ ਕੇ ਪਤਾ ਹੀ ਨਹੀਂ ਲੱਗਦਾ ਵੀ ਤੁਸੀਂ ਬਾਹਰ ਫਿਰਦੇ ਹੋ, ਹਨਾ?
ਹਾਂ, ਪੰਜਾਬ ਹੀ ਆ।
ਹਾਂ, ਪੰਜਾਬ ਹੀ ਆ। ਦੇਖੋ ਇੱਧਰ, ਤੇ ਕਰਾਉਣੇ ਆ ਤੁਹਾਨੂੰ ਦਰਸ਼ਨ ਸਾਰਿਆਂ ਨੂੰ, ਬਣੇ ਰਹੋ ਨਾਲ। ਲਓ ਜੀ, ਸਾਡੇ ਬੱਬੂ ਮਾਨ ਸਾਹਿਬ ਵੀ ਪਹੁੰਚ ਗਏ। ਬੱਬੂ ਮਾਨ ਸਾਹਿਬ ਪਹੁੰਚ ਗਏ ਇੱਧਰ, ਜਸ਼ਨ ਵੀ ਪਹੁੰਚ ਗਿਆ। ਜਸ਼ਨ, ਕੀ ਹਾਲ ਚਾਲ ਹੈ?
ਵਧੀਆ ਵਧੀਆ ਜਨਾਬ।
ਮਣੀ ਮਣੀ ਕੀ ਹਾਲ ਚਾਲ?
ਗਾਇਸ।
ਆਹ ਬੰਦਾ ਉਹ ਆ ਜਿਹਨੂੰ ਚਾਰ ਵਾਰੀ ਫੋਨ ਕਰਕੇ ਦੱਸਤਾ ਵੀ ਇੱਧਰ ਨੂੰ ਝਾਕ ਲਾ, ਤੇ ਜਾਣ ਜਾਣ ਕੇ ਪੁੱਠੇ ਪਾਸੇ ਝਾਕਦਾ ਹੀ ਹਨਾ।
ਜਾਨ ਤੋਂ ਝਾਕਦਾ ਝਾਕਦਾ ਨਹੀਂ ਹੈ ਹਨਾ।
ਹਾਂ,
ਮਾਨ ਸਾਹਿਬ ਕਹਿੰਦੇ ਨਹੀਂ ਸਾਡੇ ਵਾਲ।
ਜਾਣ ਕੇ ਨਹੀਂ ਝਾਕਦੇ।
ਹੋਰ ਕੀ ਹਾਲ ਚਾਲ ਆ?
ਬੜਾ ਵਧੀਆ, ਤੂੰ ਦੱਸ।
ਮੈਨੂੰ ਲੱਗਦਾ ਤੂੰ ਤੜਕੇ ਦੇ ਇੱਥੇ ਲੰਗਰਾਂ 'ਚ ਹੀ ਆ ਹਨਾ, ਮੱਥਾ ਤਾਂ ਟੇਕਿਆ ਨਹੀਂ ਹਜੇ।
ਊਧਮ ਸਿੰਘ ਹੀ ਲੱਗਦਾ ਨਾ, ਊਧਮ ਸਿੰਘ ਸਿੱਧੂ।
ਮੈਂ ਆਇਆ 10 ਵਜੇ ਆਇਆ ਮੈਂ।
ਸਿੱਧੂ ਆਏ ਲੱਗਦਾ ਊਧਮ ਸਿੰਘ।
ਹਾਂ, ਕਿੰਨੇ ਕਿੰਨੇ ਵਾਰੀ ਲੰਗਰ ਛਕ ਲਿਆ ਤੇ?
ਊਧਮ ਸਿੰਘ, ਹਾਂ। ਮੈਂ ਇਹ ਪਕੌੜੇ ਖਾਦੇ ਨੇ ਤੇ ਚਾਹ ਪੀਤੀ ਬਸ।
ਹਾਂ, ਨਾ ਹੋ ਹੀ ਨਹੀਂ ਸਕਦਾ।
ਦੁੱਧ ਪੀ ਲਾ ਕੈਮਰਾ ਥੱਲੇ ਕਰੇ ਤੇ ਫੇਰ ਦੱਸੂਗਾ ਇਹ।
ਜਸ਼ਨ ਕਹਿੰਦਾ ਹਾਂ।
ਦੁੱਧ ਵੀ ਪੀ ਲਿਆ।
ਜਸ਼ਨ, ਸੱਚੀ
ਹਾਂਜੀ।
ਲਾਈਵ ਚ ਨਹੀਂ
ਤੇਰੇ ਨਾਲ ਦੀ।
ਸੱਚੀ ਗੱਲ ਦੱਸੀ, ਗੱਪ ਨਹੀਂ ਮਾਰਨਾ, ਕਿੱਥੇ ਕਿੱਥੇ ਲੰਗਰ ਛਕ ਲਿਆ, ਕਿੰਨੇ ਵਾਰੀ?
ਇਹ ਲੰਗਰ ਇਹ ਦੋਵਾਂ ਥਾਵਾਂ ਤੇ ਛਕਿਆ ਬਾਈ, ਜਲੇਬੀਆਂ ਦੇ ਫਰਾਈ ਹੀ ਖਾਦੇ ਨੇ ਤੇ ਆਹ ਦੋ ਥਾਂ ਛਕ ਰਹੇ ਨੇ, ਬਾਕੀ ਤੀਜਾ ਚੌਥਾ ਹੀ ਆ।
ਅੱਧਾ ਕੁ ਘੰਟਾ ਹੋਇਆ ਇਹਨੂੰ ਦੋ ਥਾਂ ਲੰਗਰ ਛਕ ਲਿਆ। ਆਹ ਤੀਜਾ ਹੈ, ਆਹ ਤੀਜਾ, ਹਾਂ ਤੀਜਾ ਚੌਥਾ ਲੰਗਰ ਆ। ਕੀ ਹਾਲ ਚਾਲ ਆ ਬਾਈ?
ਅੱਜ ਤਾਂ ਦੋ ਦੋ ਕੱਪ ਫੜੇ ਨੇ, ਇੱਧਰ
ਇੱਕ ਅੱਧਾ ਭੁੱਲ ਵੀ ਗਏ ਹੋਣੇ ਆ।
ਹੈ
ਤੇ ਵਿਖਾਓ, ਦੋ ਦੋ ਕੱਪ ਫੜੇ ਨੇ। ਠੰਡੀ ਕਰ ਲੈ।
ਆ ਧੱਕਾ
ਇੱਕ ਅੱਧਾ ਭੁੱਲ ਵੀ ਗਿਆ ਹੋਣਾ।
ਆਪਣਾ ਵੀ ਦੱਸ ਵਿੱਚ।
ਆਪਣਾ
ਨਹੀਂ ਬਾਈ, ਮੈਂ ਤਾਂ ਹਜੇ ਐਂਟਰ ਹੋਇਆਗਾ, ਮੇਰੇ ਤਾਂ ਬਲੌਗ ਚੱਲੀ ਜਾਂਦਾ ਸਰ, ਸਾਰਿਆਂ ਨੇ ਦੇਖ ਹੀ ਲੈਣਾ।
ਉਹ ਊਧਮ ਸਿੰਘ ਅੱਜ ਲੱਗ ਰਿਹਾ ਰੇਰਾ ਹਨਾ। ਅੱਜ ਤੇ London ਚ ਕਹਿੰਦੇ ਊਧਮ ਸਿੰਘ ਦੂਜੀ ਵਾਰੀ ਆ ਗਿਆ ਏ।
ਹਾਂ ਚਲੋ ਫੇਰ ਮਿਲਾਉਣੇ ਆ ਗਾਂਹ ਚੱਲ ਕੇ ਤੁਹਾਨੂੰ ਸਾਰਿਆਂ ਨਾਲ।
ਆ ਮੈਂ ਵੀ ਲਾਈਵ ਹੋਵਾਂ।
ਆਹ ਦੇਖ ਦੋ ਦੋ ਕੱਪ ਲੈ, ਠੰਡੀ ਕਰੀ ਦੀ ਆ।
ਠੰਡੀ ਕਰੀ ਦੀ ਹੈ ਲੰਗਰਾਂ 'ਚ ਰੋੜਕ ਲੱਗਦਾ।
ਹਾਂ ਸਹੀ ਆ। ਆਹ ਦੇਖ ਹਜੇ ਹਜੇ ਉੱਥੇ ਹੀ ਖੜੇ ਆ ਜਿੱਥੇ ਪਹਿਲਾਂ ਖੜੇ ਸੀ ਹਨਾ ਜਸ਼ਨ।
ਓਏ ਅੱਛੀ ਲੱਗ ਰਹੀ ਆ। ਮੈਂ ਯਾਰ ਮੈਂ ਤਾਂ ਹੀ ਖਾਂਦਾ ਨਹੀਂ। ਪਹਿਲਾਂ ਖੜੇ ਆ ਤੇ ਆ ਚੌਥਾ ਪੰਜਵਾਂ ਲੰਗਰ ਆ ਗਿਆ।
ਆਹ ਦੇਖ ਲੈ
ਮੈਂ ਵੀ ਲਾਈਵ ਹੋਣਾ। ਤੂੰ ਲਾਈਵ ਚ ਨਹੀਂ ਖਾਂਦਾਗਾ, ਤੂੰ ਪਹਿਲਾਂ ਖਾ ਲੈਂਦਾ।
ਹਾਂ ਨਹੀਂ ਨਹੀਂ,
ਯਾਰ, ਮੇਰੀ ਗੱਲ, ਅਸੀਂ ਤਾਂ ਉਹੀ ਜਗ੍ਹਾ ਤੇ ਖੜੇ ਆ, ਆਹ ਦੇਖ ਲੈ ਤੂੰ ਹਜੇ।
ਨਹੀਂ, ਤੂੰ vlog ਚ ਨਹੀਂ ਖਾਂਦਾ, ਤੂੰ ਪਹਿਲਾਂ ਖਾ ਲੈਂਦਾ।
ਯਾਰ ਉਹ ਤਾਂ ਗੱਲ ਵੱਖਰੀ ਆ, ਪਰ ਤੂੰ ਦੇਖ ਲੈ ਅੱਜ ਇਹਦੇ ਤੇ ਕੈਮਰਾ ਰੱਖਣਾ ਹਨਾ।
ਐਂ ਤੇ ਕੱਪ ਵੀ ਹੱਥ ਬੜੇ, ਤੂੰ ਦੂਜੀ ਵਾਰੀ ਖਾ ਗਿਆ ਹੈ। ਅੱਜ ਇਹਦੇ ਤੇ ਪੂਰੀ ਰੀਲ ਇੱਥੇ ਬਣਨੀਆਂ ਨੇ ਅੱਜ ਕਹਿੰਦੇ।
ਬਾ ਬਾਬਾ ਠੀਕ ਆ।
ਤੇ ਆ ਵਿਆਹ ਕਿੱਧਰੋਂ ਚਲ ਨਿਕਲ ਚੱਲ ਪਰੇ।
ਠੀਕ ਆ।
ਲਓ ਜੀ, ਥਾਂ ਥਾਂ ਤੇ ਲੰਗਰ ਲੱਗੇ ਹੋਏ ਆ ਹਨਾ ਗੁਰੂ ਦੀਆਂ ਸੰਗਤਾਂ ਦੇ। ਤੇ ਜਦੋਂ ਆਪਾਂ ਐਂਟਰ ਹੋ ਜਾਂਦੇ ਸਾਊਥ ਹਾਲ ਦੇ ਵਿੱਚ ਤੇ ਸਾਰੇ ਤੁਹਾਨੂੰ ਇੱਥੇ ਜਿਹੜੀ ਲੋਕੇਸ਼ਨ ਤੇ ਲੰਗਰ ਮਿਲਣਗੇ। ਬਹੁਤ ਪਿਆਰ ਆ ਪੰਜਾਬੀਆਂ ਦਾ ਹਨਾ। ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਲੰਗਰ ਲੱਗਿਆ ਹੋਇਆ ਸੀਗਾ ਬਾਈ, ਖਾ ਕੇ ਸਵਾਦ ਆ ਗਿਆ। ਮੈਂ ਕਿਹਾ ਆਨੰਦ ਹੀ ਆ ਗਿਆ ਯਾਰ ਅੱਜ ਤਾਂ। ਲਓ ਜੀ, ਇੱਕ ਬੰਦਾ ਹੋਰ ਮਿਲ ਗਿਆ ਸਾਨੂੰ, ਰਵੀ। ਕੀ ਹਾਲ ਚਾਲ ਆ ਬਾਈ?
ਵਾਹ ਵਧੀਆ, ਤੁਸੀਂ ਸੁਣਾਓ ਭਾਜੀ ਕੀ ਹਾਲ ਆ?
ਵਧੀਆ, ਘੈਂਟ। ਤੇ
ਤੁਸੀਂ ਦੱਸੋ ਕਿਹੜੀ ਕਿਹੜੀ ਲਾਈਨ ਲੰਗਰ ਛਕ ਲਿਆ ਤੁਸੀਂ ਭਾਜੀ?
ਅਸੀਂ ਬਾਈ ਹਜੇ ਐਂਟਰੀ ਹੋਏ ਆ ਤੇ ਸਾਨੂੰ ਪਤਾ ਨਹੀਂ ਕਿੱਥੇ ਕੀ ਕੀ ਆ, ਸਾਨੂੰ ਦੱਸੀ।
ਗੱਲ ਲਾ ਗਿਆ। ਸਾਨੂੰ ਸਵੇਰ ਦਾ ਛੱਡਿਆ, ਤੁਸੀਂ ਦੱਸੋ ਕਿੱਥੇ ਕੀ ਕੀ ਆ। ਤੁਹਾਨੂੰ ਸਵੇਰ ਦਾ ਘਰੋਂ ਕੱਢਿਆ ਆ।
ਮੈਂ ਤਾਂ ਹੁਣੇ ਆਇਆ ਭਾਈ, ਤੁਸੀਂ ਨੇ ਮੈਂ ਤੁਹਾਨੂੰ ਦੋ ਵਾਰੀ ਲਾਈਨ 'ਚ ਦੇਖ ਲਿਆ।
ਨਹੀਂ ਨਹੀਂ ਰਵੀ, ਮੈਂ ਤੜਕੇ ਤੈਨੂੰ
ਆ ਪਕੌੜੇ ਡਿੱਗਣ ਦੇ ਭਾਈ ਤੁਹਾਡੇ। ਵੇਲਾ ਇਹ ਪੱਕਾ ਹੀ ਨੇ ਪਾਏ ਜੇਬ ਚ, ਪਾਇਆ ਕਿਤੇ ਜੇਬ ਚ, ਕਿਹਨਾਂ ਕਿਹਨਾਂ ਚ।
ਉਹ ਦਾਗ ਤੇ ਆਹ ਦੇਖੋ ਹੱਥ ਦੇ ਵਿੱਚ ਪੈਪਸੀ। ਤੇ ਰਵੀ ਸੱਚੀ ਸੱਚੀ ਦੱਸੀ ਕਿਹੜੀ ਸਾਈਡ ਕਿਹੜਾ ਲੰਗਰ ਆ ਸੀ, ਫਿਰ ਉਧਰ ਨੂੰ ਜਾਵਾਂਗੇ, ਕਾਹਨੂੰ ਟਾਈਮ ਖਰਾਬ ਕਰਨਾ।
ਇਹ ਵੀ
ਤੁਸੀਂ ਜਾਓ ਇੱਧਰ ਹੀ ਸਾਈਡ ਤੇ।
ਹਾਂ
ਇਹਦੇ ਬ੍ਰੈਡ ਪਕੌੜੇ
ਆਹ ਨੇ ਮੇਰੇ ਤੋਂ ਪਹਿਲਾਂ ਤਿਆਰ ਹੋਇਆ ਭਾਜੀ, ਆ ਦੇਖੋ।
ਇਹ ਲਾਈਨ ਚ ਲੱਗਾ ਸੀ, ਮੈਨੂੰ ਆਵਾਜ਼ ਮਾਰੀ ਫੋਨ ਕਰਕੇ।
ਐ ਯਾਦ ਹੋ ਗਿਆ ਵੀ ਇੱਥੋਂ ਕਿੱਥੇ ਤੱਕ ਕਿਹੜੇ ਕਿਹੜੇ ਲੰਗਰ ਲੱਗੇ ਹੋਏ ਨੇ।
ਹਾਂ ਦੱਸੋ ਕਿ ਖੀਰ ਕਿਤੇ ਲੱਗੀ ਹੈ, ਕਿਤੇ ਲੱਗੀ ਆ?
ਹਾਂ, ਇਹ ਦੋ ਬੰਦੇ ਇਹੋ ਜਿਹੇ ਆ ਜੇ ਵੀ ਯਾਰ ਗੱਲ ਸੁਣੋ,
ਮੈਨੂੰ ਪਤਾ ਨਹੀਂ ਖੀਰ ਦਾ, ਇਹਨੂੰ ਪਤਾ ਜੀ, ਦੱਸੋ ਇਹਨੂੰ।
ਖੀਰ ਕਿਤੇ ਲੱਗੀ ਹੋਈ ਆ?
ਭੱਲੇ ਵਾਲਾ
ਕਰੋ ਇਹਨੂੰ ਭਾਜੀ।
ਖੀਰ ਤਾਂ ਪਰਲੇ ਬੰਨੇ ਲੱਗੀ ਹੋਈ ਕਿਤੇ ਬਰੋਡਵੇ ਲਈ।
ਕਿੱਥੇ ਗਿਆ ਜਿਹੜਾ ਖਾਂਦਾ ਸੀ?
ਨਹੀਂ ਰਵੀ, ਸੱਚੀ ਸੱਚੀ ਦੱਸੀ ਚੱਲ, ਚੌੜ ਨਾ ਚੌੜ ਰਹਿ ਗਈ।
ਮੈਂ ਤੇ ਭਾਜੀ ਹੁਣੇ ਆਇਆ ਬੱਸ 'ਚ ਭਾਜੀ, ਉਤਰਿਆ ਸੀਗਾ।
ਨਹੀਂ, ਜਦੋਂ ਤੈਨੂੰ ਇੰਦਰ ਨੇ ਫੋਨ ਕਰਿਆ ਸੀ ਉਦੋਂ ਤੂੰ ਇਹ ਕਿਹਾ ਸੀਗਾ ਮੈਂ ਲੰਗਰ ਚ ਆ।
ਨਹੀਂ ਭਾਜੀ, ਬੱਸ ਤੇ ਕੋਈ ਆਈ ਨਹੀਂ ਇੱਥੇ ਦੀ। ਬੱਸ ਤਾਂ ਆਈ ਨਹੀਂ ਅੱਜ।
ਭਾਜੀ ਜਦੋਂ ਮੈਂ ਚੱਲਾ ਸੀ ਲੰਗਰ 'ਚ, ਮੇਰਾ ਭਰਾ ਪਹਿਲੋਂ ਖੜਾ ਸੀ ਮੇਰੇ ਤੋਂ ਲੈਣ ਲੱਗੇ।
ਐਵੇਂ ਵੀ ਬਾਈ ਜੀ ਤੁਸੀਂ ਲਾਈਨ 'ਚ ਖੜੇ ਸੀ।
ਵੀ ਖਾਦਾ ਤਾਂ ਚੱਲ, ਇਹ ਤਾਂ ਪਹਿਲਾਂ ਮੰਨ ਗਿਆ, ਕਹਿੰਦਾ ਮੈਂ ਬਾਈ ਲੰਗਰ ਛਕ ਲਿਆ।
ਹਾਂ,
ਬਹੁਤ ਜਗ੍ਹਾ, ਤੂੰ ਕਿੰਨੇ ਜਗ੍ਹਾ ਛਕਿਆ
ਹੁਣ ਮੰਨ ਜਾਈਦਾ ਹੁੰਦਾ ਕਹਿੰਦੇ ਸੋ।
ਮੈਂ ਹਜੇ ਆਇਆ ਭਾਜੀ, ਮੈਂ ਛਕਿਆ ਨਹੀਂ, ਪੈਪਸੀ ਲੈ ਕੇ ਆਇਆ ਸੀ ਇਹਨੂੰ।
ਯਾਰ? ਹੁਣ ਤਾਂ ਇੰਦਰ ਇਹ ਕਹੀ ਜਾਂਦਾ ਸੀਗਾ, ਕਹੀ ਜਾਂਦਾ ਨਾ ਵੀ ਪਹਿਲਾਂ ਖੜਾ ਸੀ।
ਕਹੀ ਜਾਂਦਾ ਮੈਂ ਪਕੌੜੇ ਤੁਹਾਡੇ ਲਈ ਲੈ ਕੇ ਖੜਿਆ, ਉਦੋਂ ਕਹਿੰਦਾ ਸੀ।
ਹਾਂ, ਹੁਣ
ਤੁਸੀਂ ਆਏ ਨਹੀਂ ਭਾਜੀ, ਮੈਂ ਖਾ ਲਏ ਯਾਰ ਹੁਣ।
ਉਹਨਾਂ ਨੇ ਖਾ ਲਏ, ਪੈਪਸੀ ਵੀ ਨਾਲ ਲੈ ਲਈ, ਤਾਂ ਹੀ ਤੰਗ ਹੋਣ ਡਿਆ।
ਖਾ ਤਾਂ ਲੈ।
ਖਾ ਲਏ ਪਰ ਲਏ ਹੀ ਨਹੀਂ।
ਹੁਣ ਤੰਗ ਹੁੰਦਾ ਪੈਪਸੀ ਲਈ।
ਕਿੱਧਰਲੀ ਸਾਈਡ ਆ?
ਇਹ ਭਾਜੀ ਆ ਸਾਹਮਣੇ ਪਕੌੜੇ ਪਕੌੜੇ ਆ।
ਇੱਧਰ ਪਕੌੜੇ ਆ।
ਹਾਂਜੀ।
ਲਓ ਵੀ ਆਪਾਂ ਇੱਧਰ ਨੂੰ ਚੱਲਦੇ ਆ ਤੇ ਰਵੀ ਨੂੰ ਨਾਲ ਲੈ ਕੇ ਚੱਲਦੇ ਆ। ਇਹਨੂੰ ਲੰਗਰ ਵਾਲੇ ਜਾਣਨ ਵੀ ਲੱਗੇ ਹੁਣ, ਇਹਦੀ ਸਿਫਾਰਸ਼
ਉਹਨੇ ਗੁੱਟੋਂ ਫੜ ਲੈਣਾ ਭਾਜੀ, ਹੋਰ ਕਿਹਨੂੰ ਵੀ ਚੱਕ ਲੂ।
ਉਹ ਕਹਿੰਦੇ ਕਿ ਮੱਥਾ ਟੇਕੋ ਪਾਲਕੀ ਸਾਹਿਬ ਲੱਗੇ।
ਗਿਆਨੀਆਂ ਦਾ ਗਿਆਨ ਸੁਣ ਲਓ ਕਹਿੰਦੇ।
ਹਾਂ, ਬਾਕੀ ਮਹਾਰਾਜ ਨੇ ਫੁੱਲ ਛਕੀ ਹੈ।
ਹਾਂ, ਤੇ ਸੱਚ ਸਨੀ ਨੂੰ ਤਾਂ ਮਿਲਾ ਦਈਏ, ਸਨੀ ਵੀ ਪਹੁੰਚ ਗਿਆ ਸਾਡੇ ਕੋਲੇ, ਹਨਾ ਸਨੀ?
ਬਾਬਾ ਜੀ ਕਹਿੰਦੇ ਪਹਿਲਾਂ ਸੰਗਤ ਫਿਰ ਪੰਗਤ ਹੈ, ਪੰਗਤ ਫਿਰ ਸੰਗਤ।
ਹਾਂ,
ਪ੍ਰਸ਼ਾਦ ਵਾਹਿਗੁਰੂ ਪ੍ਰਸ਼ਾਦ।
ਆ ਖਾ ਲਓ ਫਟਾਫਟ।
ਫੜ ਲਾ ਓਏ, ਖਾ ਲਾ ਓਏ।
ਓਕੇ, ਧੰਨਵਾਦ ਵੀਰੇ, ਸਾਨੂੰ ਅੱਜ ਕੱਲੇ ਕੱਲੇ ਲੰਗਰ ਬਾਰੇ ਦੱਸਿਆ ਤੂੰ ਵੀ ਕਿੱਥੇ ਕਿਹੜਾ ਚੱਲਦਾ।
ਹਾਂਜੀ, ਓਕੇ।
ਨਹੀਂ, ਹੁਣ ਫੇਰ ਚੱਲਿਆ, ਹੁਣ ਗੁਰਤੇਜ ਨੂੰ ਦੱਸਣ ਚੱਲਿਆ।
ਇਹ ਭਾਜੀ ਇੱਥੇ ਹੀ ਲੰਗਰ ਗਿਆ।
ਹੁਣ ਅੱਛਾ, ਹੁਣ ਅਗਲੀ ਸ਼ਿਫਟ
ਓ ਯਾਰ
ਗੁਰਤੇਜ ਨੂੰ
ਸਟਾਰਟ,
ਹੁਣ ਅਸੀਂ ਸਮਾਪਤੀ ਕਰਨੀ ਹੈ।
ਹੁਣ ਅਗਲੀ ਨੈਕਸਟ ਸਟਾਰਟ ਹੁਣ ਮੇਰੀ
ਡਬਲ ਸ਼ਿਫਟ, ਅਗਲੀ ਸ਼ਿਫਟ।
ਆ ਸਾਰਿਆਂ ਭਰਾਵਾਂ ਦਾ ਧਿਆਨ ਰੱਖਣਾ ਪੈਂਦਾ ਇੰਨਾ।
ਨਹੀਂ ਰਵੀ, ਤੇਰਾ ਤਾਂ thank you ਭਰਾ, ਚੱਲ ਤੂੰ ਸਾਥ ਦਿੱਤਾ, ਇਹਨੇ ਬਹੁਤ ਸਾਥ ਦਿੱਤਾ ਇਹਨੇ ਸਾਨੂੰ।
ਇਹ ਤਾਂ ਭਰਾ ਦਾ ਦੱਸਾਂ ਕੀ ਚੱਕਰ ਆ, ਇਹਨਾਂ ਦਾ ਚੁੱਲ੍ਹਾ ਵੀ ਫਰਿੱਜ ਚ ਠੰਡਾ, ਹੁਣ ਰਾਤ ਦੀ ਵੀ ਖਾ ਜਾਣੀ ਨੇ, ਸਵੇਰ ਦੀ ਵੀ ਖਾਧੀ ਸੀ ਤੇ ਸਵੇਰ ਨੂੰ ਨੇ ਕੰਮ ਤੇ ਜਾਣਾ, ਸਵੇਰ ਦੀ ਵੀ ਨਾਲ ਲੈ ਜਾਣੀ ਉੱਥੇ ਜਾਂਦੇ ਆ
ਹੋਵੇ। ਹਾਂ,
ਲਵਾਬਾ ਦੀ ਜੇਬ ਚ ਆ।
ਗੁਰਦੁਆਰੇ ਤੇ ਮੁੰਡਾ ਇੱਧਰ ਦਿਖਾ ਦੇ, ਇੱਧਰਲੇ ਬੰਨੇ ਲੰਗਰ ਲੱਗ ਚੱਲਦਾ ਜੀ।
ਹਾਂ, ਇਹ ਲੰਗਰ ਕੰਨੀ ਨੂੰ ਫੇਰ ਚਲਿਆ। ਚਲੋ ਠੀਕ ਹੈ ਜੀ, ਓਕੇ ਬਾਏ, ਟਾਟਾ।
ਓਵੇ ਵੇ ਹੈ।
ਤੂੰ ਵੀ ਦੱਸ ਦੇ, ਤੈਨੂੰ ਕਿਹੜਾ ਭਾਬੀ ਨੇ ਲਾ ਕੇ ਦੇਣੀਆਂ ਵਾ।
ਕੀ ਬਾਤ ਆ ਪੰਜਾਬ।
ਪਤਾ ਮੈਨੂੰ ਜੇਬ
ਤਾਂ ਕੀ ਬਾਤ ਹੈ।
ਹਾਂ, ਵਾਹ ਜੀ ਵਾਹ।
ਸੋ ਪੰਜਾਬ ਦੀਆਂ ਯਾਦਾਂ ਤਾਜ਼ੀਆਂ ਕਰਦੇ ਹੋਏ ਅਸੀਂ ਲੰਗਰ
ਓਏ ਨਹੀਂ ਜਾਵਾਂਗੇ। ਜੇਬ 'ਚ ਲੱਡੂ ਪਾਏ ਕਣੀ ਜਾਵਾਂਗੇ ਭਾਂਡੇ।
ਹਾਂ, ਉਹ ਜੇਬਾਂ ਚੈੱਕ ਕਰੋ ਸਾਰਿਆਂ ਦੀਆਂ, ਜੇਬਾਂ ਹੈਗੇ ਆ, ਜੇਬਾਂ ਚੈੱਕ ਕਰੋ।
ਆ ਲੱਡੂ ਪਾਏ ਨੇ। ਲੱਡੂ ਨਹੀਂ ਜੇਬ ਪਾਟੀ ਆ।
ਭਾਜੀ ਕੈਮਰਾ ਬਣਾ, ਤੁਹਾਡੀ ਵੀ ਚੈੱਕ ਕਰ ਲਈਏ।
ਜਸਨ ਦੀ ਜੇਬ ਚੈੱਕ ਕਰੋ, ਪੈਸੇ ਨਿਕਲਣਗੇ।
ਉਹ ਪੈਸੇ ਨਿਕਲੇ ਕਰ ਲੋ।
ਇਹਨੇ ਭਾਣ ਚੱਕੀ ਐ, ਭਾਣ ਚੱਕੀ ਐ।
ਹੈਂ,
ਉਹ ਇੱਧਰ ਜੇਬੀ ਵੀ ਪਾੜ ਗਈ, ਦੇਖ ਲਾ।
ਪੰਜ ਮੈਂ ਵੀ
ਭਰ ਭਰ ਕੇ।
ਭਾਰ ਨਾਲ ਜੇਬੀ ਵੀ ਪਾੜ ਗਈ, ਦੇਖ ਲਾ।
ਨਵਾਂ ਬੋਲ।
ਪੋਚਾ ਹੀ ਪਾੜ ਗਿਆ।
ਉਹ ਚੱਲ, ਇਹ ਟਾਈਮ ਵੇਸਟ ਕਰਦੇ ਵੀ ਲੰਗਰ ਚੱਕੇ ਜਾਂ ਚੱਲ ਚੱਲੀਏ।
ਚਲੋ ਠੀਕ ਆ ਬਾਈ, ਓਕੇ। ਹਾਂ ਚੱਲ ਠੀਕ ਆ, ਓਕੇ, ਜਾਓ, ਬਾਏ।
ਹਾਂ ਸਹੀ ਹੈ ਯਾਰ, ਆਪਣਾ ਆਪਣਾ ਟਾਈਮ ਖਰਾਬ ਕਰ ਉਹ ਬੰਦਾ ਲਾਲਚ।
ਵੀਡੀਓ ਚ ਵੀ ਆ ਗਈ।